ਮੈਂ ਕਿਹਾ ਚੱਲ ਪਪੀਤੇ ਬਣਾ ਲੈਂਦੇ ਹਾਂ, ਅੱਜ ਪਪੀਤਿਆਂ ਦੀ ਸਬਜ਼ੀ ਬਣਾ ਲੈਂਦੇ ਹਾਂ। ਆਹ ਦੇਖੋ ਮੇਰੇ ਝਾੜੀ ਦੀ ਕਟਿੰਗ ਕਰੀ ਹੋਈ, ਠੀਕ ਹੈ ਜੀ, ਓਕੇ ਆ ਨਾ? ਫਿਰ ਵੀ ਪੁਰਾਣੀ ਮਾਲਣ ਆ, ਆ ਵੀ ਐਨ ਬਣਾ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ ਸਰਦਾਰ ਜੀ, ਮੇਰੀ ਸਵੇਰ ਵਾਲੀ ਮਿਹਨਤ ਦਿਖਾਓ ਭੈਣਾਂ ਭਾਈਆਂ ਨੂੰ। ਸਾਰਾ ਐਨ ਕੱਢਤਾ ਰੜਾ ਮੈਦਾਨ, ਸਵੇਰੋਂ ਲਾ ਕੇ ਗਈ ਮੈਂ ਘੰਟਾ ਡੇਢ ਘੰਟਾ ਇੱਥੇ ਠੰਡੇ ਠੰਡੇ, ਸਵੇਰੇ ਫੇਰ ਆਉਂਗੀ ਗੁਰੂ ਘਰੋਂ ਆ ਕੇ ਚਾਹ ਚੂਹ ਪੀ ਕੇ, ਫਿਰ ਸਵੇਰੇ ਆ ਕੇ ਨਾ ਸਾਰਾ ਉਹ ਜਿਹੜਾ ਰਹਿੰਦਾ ਪੰਦਰਾਂ ਕੁ ਪੈਸੇ ਘਾਹ, ਉਹ ਸਾਰਾ ਸਵਾਰ ਕੇ ਜਾਊਂਗੀ, ਠੀਕ ਹੈ। ਇੱਕ ਨਾ ਆਹ ਝਾੜੀ ਤੇ ਫੇਰ ਗਲੀਆਂ ਜਿਹੀਆਂ ਹੋਣ ਲੱਗ ਗਈਆਂ।
ਇਹ ਮੱਛਰ ਦੀ ਦੇਣ।
ਅੱਛਾ ਮੱਛਰ ਦੀ, ਚੱਲ ਕੋਈ ਨਾ, ਫਿਰ ਮੱਛਰ ਤਾਂ ਗਿਆ ਹੋਣਾ, ਹੇਠ ਹੇਠ ਆ, ਉੱਪਰ ਨਹੀਂ ਹੈਗਾ। ਠੀਕ ਹੈ ਜੀ, ਮੈਂ ਉਹ ਪਪੀਤੇ ਲੈਣ ਆਈ ਹਾਂ, ਪਪੀਤਿਆਂ ਦੀ ਸਬਜ਼ੀ ਬਣਾ ਲਈਏ। ਹੁਣ ਦੇਖੋ ਜੀ ਮੇਰੀ ਬਾਗਬਾਨੀ, ਠੀਕ ਹੈ, ਤੂੰ ਤਾਂ ਅਸੀਂ ਪੱਟ ਦੇਣਾ, ਠੀਕ ਹੈ। ਹੁਣ ਸਾਰੇ ਬੂਟੇ ਐਨ ਹਰੇ ਭਰੇ ਹੋਏ ਪਏ ਆ, ਪੂਰੇ ਜੋਬਨ ਰੁੱਤੇ ਨੇ, ਠੀਕ ਹੈ। ਹੁਣ ਆਹ ਸਾਡੇ ਫਰੂਟ ਰਹਿ ਗਿਆ, ਮਸੰਮੀ ਇਹ ਪੱਕੂਗੀ ਹੁਣ ਥੋੜ੍ਹਾ ਜਿਹਾ ਠੰਡ 'ਚ।
ਨਵੰਬਰ ਦਸੰਬਰ 'ਚ ਆ ਕੇ ਪੱਕਣੀ ਤਾਂ।
ਆਹਾ, ਤੇ ਸਰਦਾਰ ਜੀ ਅਮਰੂਦ ਕਿੰਨੀ ਵੀ ਦਿਖਾਇਓ, ਮੇਰੇ ਕੋਈ ਅਮਰੂਦ ਹੈ ਖਾਣ ਨੂੰ। ਮੈਨੂੰ ਅਮਰੂਦ ਕੋਲ ਜਦ ਮੈਂ ਆਉਂਦੀ ਹਾਂ ਫਿਰ ਮੈਨੂੰ ਉਹ ਚੀਜ਼ਾਂ ਯਾਦ ਆ ਜਾਂਦੀਆਂ ਨੇ, ਗੱਲਾਂ ਸਕੂਲ 'ਚ ਆਪਣੇ ਲੱਗਦੀਆਂ ਹੁੰਦੀਆਂ ਤੀਆਂ ਅਮਰੂਦਾਂ ਦੀਆਂ ਦੁਕਾਨਾਂ ਜੀਆਂ, ਹੈ ਨਾ, ਕਦੇ ਇੱਕ ਕਦੇ ਦੋ।
ਹੂੰ।
ਫਿਰ ਉਹਨਾਂ ਨੇ ਹੈ ਨਾ ਰੁਪਈਏ ਦੇ ਅਮਰੂਦ ਲੈ ਲੈਣੇ, ਪੰਜਾਹ ਪੈਸੇ ਦੇ ਉਹਨਾਂ ਟਾਈਮਾਂ 'ਚ ਅਸੀਂ ਦੋ ਦੋ ਤਿੰਨ ਤਿੰਨ ਅਮਰੂਦ ਆ ਜਾਂਦੇ ਤੇ ਕਾਲਾ ਨੂਣ ਭੁੱਕ ਕੇ ਦੇ ਦੇਣਾ, ਹੈਂ। ਪੜ੍ਹਾਉਣੇ ਵਾਲਾ ਅਗਲਾ ਪਿਆ ਪੜ੍ਹਾਈ ਜਾਵੇ, ਆਪਣੇ ਅਮਰੂਦ ਖਾਣ 'ਤੇ ਜ਼ੋਰ ਦੇ ਰੱਖਣਾ, ਝੋਲੇ 'ਚ ਮੂੰਹ ਪਾ ਲੈਣਾ। ਇਹਨੂੰ ਬਚਪਨ ਕਹਿੰਦੇ ਆ, ਹੈਂ। ਅੱਜ ਅਮਰੂਦ ਰੁਲਦੇ ਫਿਰਦੇ ਆ, ਅੱਜ ਆਪਾਂ ਅਮਰੂਦਾਂ ਨੂੰ ਪੁੱਛਦੇ ਨਹੀਂ, ਉਹਨਾਂ ਦਿਨਾਂ 'ਚ ਕੱਚੇ ਪੱਕੇ ਸਭ ਸਵਾਦ ਲੱਗਦੇ ਸੀਗੇ ਅਮਰੂਦ। ਮੈਂ ਦੇਖਣ ਆਈ ਤੀ ਕੋਈ ਅਮਰੂਦ ਪਪੀਤਿਆਂ ਦੇ ਨਾਲ ਨਾਲ, ਮੈਂ ਕਿਹਾ ਚੱਲ ਕੋਈ ਅਮਰੂਦ ਹੋਵੇ, ਮੈਨੂੰ ਲੱਗਦਾ ਅਮਰੂਦ ਕੱਚਾ ਸਵਾਦ। ਅਮਰੂਦ ਦੋ ਕੁ ਲੱਗੇ ਹੋਏ ਆ, ਬਾਹਲੇ ਪੱਕੇ ਲੱਗੇ ਹੋਏ ਆ। ਮੈਂ ਕਿਹਾ ਵੀ ਹੁਣ ਮੈਂ ਤੋੜ ਲਾਂ ਪਪੀਤੇ। ਆ ਵੀਰਾਂ ਨੂੰ ਪਪੀਤੇ ਜ਼ਰੂਰ ਦਿਖਾਓ। ਦੇਖੋ ਵੀਰੇ, ਨਾ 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 ਨਾ, ਇਹ ਤਾਂ ਮੈਂ ਦਿਖਾਉਣ ਲੱਗੀ ਹੋਈ ਹਾਂ।
ਇਹਦਾ ਤੋੜਨਾ ਕਿ ਉਧਰ ਤੋੜਨਾ? ਇਹ ਤਾਂ ਛੋਟੇ।
ਦੇਖੋ ਵਧੀਆ ਫਲ ਆਇਆ ਹੈ ਨਾ, ਪਹਿਲਾ ਫਲ ਹੈ ਇਹ ਪਪੀਤੇ ਦਾ, ਪਹਿਲਾ ਫਲ ਹੈ ਇਹ। ਹੈਗੇ ਆ ਲੰਬੇ ਪਪੀਤੇ ਆ ਨਾ ਜੀ।
ਹੂੰ। ਦੋਨੋਂ ਪਪੀਤੇ।
ਹਾਂ, ਇਹ ਜਿਹੜਾ ਪਪੀਤੇ ਦਾ ਬੂਟਾ ਇਹ ਹੈਗਾ ਉਹਨਾਂ ਪਪੀਤਿਆਂ ਨਾਲ ਦਾ ਜਿਹੜੇ ਅਸੀਂ ਪਹਿਲਾਂ ਪਪੀਤੇ ਖਾਂਦੇ ਹਾਂ। ਇਹ ਦੂਜਾ ਗੋਲ ਪਪੀਤਾ ਹੈ ਤੇ ਆਹ ਵੀ ਲੰਬਾ ਪਪੀਤਾ ਹੈ ਨਾ ਸਰਦਾਰ ਜੀ, ਆਹ ਵੀ ਲੰਬਾ ਪਪੀਤਾ ਹੈ।
ਹਰ ਪਹਿਲਾਂ
ਹਾਂ, ਮੈਂ ਬੜੀ ਇਹਨਾਂ ਦੀ ਨਾਲ ਦੀ ਨਾਲ ਡਾਕਟਰੀ ਕਰਦੀ ਰਹਿੰਦੀ ਹੁੰਦੀ ਹਾਂ, ਸਾਫ ਸਫਾਈਆ, ਠੀਕ ਹੈ। ਆਹ ਦੇਖ ਲਓ ਕਿੰਨਾ ਸੋਹਣਾ ਭਰਮਾ ਪਪੀਤਾ, ਇਹਨਾਂ ਚੋਂ ਤੋੜ ਲਾਂ ਸਬਜ਼ੀ ਲਈ।
ਵਿੱਚੋਂ ਤੋੜ।
ਪਪੀਤੇ ਦੀ ਸਬਜ਼ੀ ਬਹੁਤ ਸਵਾਦ ਬਣਦੀ ਹੈ ਜੀ, ਤੁਸੀਂ ਵੀ ਬਣਾ ਕੇ ਦੇਖਿਓ, ਭੈਣਾਂ ਬਣਾਉਂਦੀਆਂ ਹੋਣਗੀਆਂ ਬਹੁਤ ਆ ਦੋ ਪਪੀਤੇ। ਤੇ ਲਓ ਸਰਦਾਰ ਜੀ, ਵੈਸੇ ਕੱਚਾ ਜਿਹਾ ਨਹੀਂ, ਇਹ ਵੀ ਜਿਹੜੇ ਅਮਰੂਦ ਨੂੰ ਐਂ ਗਲੀਆਂ ਉਹ ਸਮਝ ਲਓ ਸੁੰਡੀ ਪਈ ਹੋਈ ਹੈ। ਠੀਕ ਆ ਬਈ, ਸੋਈ ਗੱਲਾਂ ਨੇ। ਤੁਸੀਂ ਦੇਖੋ ਕਿੰਨਾ ਸੋਹਣਾ ਲੱਗਦਾ ਹੈ ਨਾ, ਜੀ ਕਰਦਾ ਵੀ ਇੱਥੇ ਹੀ ਖੜੀ ਰਹਾਂ। ਮੈਨੂੰ ਇਹ ਚੀਜ਼ਾਂ ਨਾ ਇੱਧਰ ਜਦੋਂ ਆ ਕੇ ਮੈਂ ਮਹਿਸੂਸ ਕਰਦੀ ਹਾਂ ਕੁਦਰਤ ਨੂੰ, ਮੈਨੂੰ ਬਹੁਤ ਗੱਲਾਂ ਮੈਨੂੰ ਬਹੁਤ ਗੱਲਾਂ ਚੇਤੇ ਆ ਜਾਂਦੀਆਂ ਨੇ ਵੀ ਜਿਹੜਾ ਸਮਾਂ ਹੈ ਨਾ, ਇੱਕ ਸਮੇਂ 'ਚ ਬਦਲਾਅ ਬਹੁਤ ਜ਼ਿਆਦਾ ਆ ਗਿਆ। ਉਹ ਬਦਲਾਅ ਕਿਹੜਾ ਆਇਆ? ਨਾ ਅਸੀਂ ਹੁਣ ਖੁੱਲ੍ਹ ਕੇ ਹੱਸਦੇ ਹਾਂ, ਨਾ ਅਸੀਂ ਖੁੱਲ੍ਹ ਕੇ ਰੋਂਦੇ ਹਾਂ, ਨਾ ਅਸੀਂ ਖੁੱਲ੍ਹ ਕੇ ਦਿਲ ਦੀ ਗੱਲ ਕਰ ਪਾਉਂਦੇ ਹਾਂ। ਜਿਹੜੇ ਪਹਿਲੇ ਸਮੇਂ ਹੁੰਦੇ ਤੇ ਨਾ, ਜਿੱਦਾਂ ਸਾਡੇ ਬਚਪਨ ਵਾਲੇ ਸਮੇਂ ਸੀਗੇ, ਸਾਡੀਆਂ ਮਾਵਾਂ ਦੀ ਮਚਿਓਰਟੀ ਸੀਗੀ, ਉਹ ਸਮਾਂ ਸੀਗਾ ਅਸੀਂ ਦਿਲ ਦੀਆਂ ਗੱਲਾਂ ਕਿਸੇ ਨਾਲ ਕਰਦੇ ਤੇ ਸਾਨੂੰ ਅਗਲਾ ਉਸ ਗੱਲ ਦਾ ਹੱਲ ਵੀ ਕੱਢਦਾ ਤੀ, ਉਹ ਸਾਡੀ ਗੱਲ ਨੂੰ ਖਪਾ ਵੀ ਲੈਂਦਾ ਤੀ। ਅਸੀਂ ਕਿਸੇ ਵੱਡੇ ਕੋਲ ਬਹਿ ਕੇ ਗੱਲ ਕਰਦੇ ਤੇ ਨਾ, ਕੋਈ ਆਪਣੇ ਦੁੱਖ ਦੀ, ਸੁੱਖ ਦੀ, ਵਾਧੇ ਦੀ, ਘਾਟੇ ਦੀ, ਸਾਨੂੰ ਜਿਹੜਾ ਸਾਡਾ ਕੋਈ ਸਿਆਣਾ ਸਭ ਤੋਂ ਵੱਡਾ ਹੁੰਦਾ ਸੀਗਾ, ਉਹ ਸਾਨੂੰ ਕਹਿੰਦਾ ਤੀ, ਸਮਝਾਉਂਦਾ ਤੀ, ਪੁੱਤ ਆਏਂ ਨਹੀਂ ਆਏਂ ਆ, ਆਹ ਗੱਲ ਐਂ ਕਰਨੀ ਹੈ। ਠੀਕ ਹੈ। ਅਸੀਂ ਜਦੋਂ ਕਿਸੇ ਕੋਲ ਪਹਿਲੇ ਸਮਿਆਂ 'ਚ ਰੋਂਦੇ ਤੇ ਕਿਸੇ ਦੇ ਮੋਢੇ 'ਤੇ ਸਿਰ ਧਰ ਕੇ ਰੋਂਦੇ ਤੇ ਤਾਂ ਸਾਨੂੰ ਅਗਲਾ ਦਿਲੋਂ ਬਰਾਉਂਦਾ ਤਾ। ਹੁਣ ਸਾਡੇ ਰੋਣ 'ਤੇ ਅਗਲਾ ਸਵਾਦ ਲੈਂਦਾ, ਠੀਕ ਹੈ। ਸਾਨੂੰ ਉਸ ਟਾਈਮ ਅਗਲਾ ਚੁੱਪ ਕਰਾ ਦੂ, ਪਰ ਅਗਲਾ ਬਾਅਦ 'ਚੋਂ ਦਸ ਨੂੰ ਦੱਸੂ ਵੀ ਫਲਾਣਾ ਕਿਹੜੀ ਵਜ੍ਹਾ ਤੋਂ ਰੋਂਦਾ ਤੀ। ਸਾਡਾ ਫਿਰ ਮਜ਼ਾਕ ਬਣਾਇਆ ਜਾਂਦਾ ਹੈ। ਸੋਈ ਗੱਲਾਂ, ਜਦੋਂ ਅਸੀਂ ਹੱਸਦੇ ਹਾਂ, ਅੱਜ ਦੇ ਸਮੇਂ 'ਚ ਕੋਈ ਕਿਸੇ ਨੂੰ ਹੱਸਦਿਆਂ ਝੱਲਦਾ ਨਹੀਂ। ਜਦੋਂ ਪਹਿਲੇ ਸਮੇਂ 'ਚ ਅਸੀਂ ਹੱਸਦੇ ਤੇ ਤਾਂ ਸਾਡੇ ਨਾਲ ਵੀ ਕੋਈ ਹੱਸਦਾ ਤਾ, ਠੀਕ ਹੈ ਜੀ, ਸਾਡੇ ਹਾਸੇ 'ਚ ਕੋਈ ਹੱਸਦਾ ਤਾ। ਵੀ ਸੋਈ ਗੱਲਾਂ, ਸਮੇਂ ਨੇ ਬਹੁਤਾ ਗੇੜ ਖਾ ਲਿਆ, ਬਹੁਤਾ ਗੇੜ ਖਾ ਲਿਆ। ਹੁਣ ਜਿਹੜੀ ਆਪਣੇ ਵਾਲੀ ਪੀੜ੍ਹੀ ਹੈ, ਮੈਂ ਭੈਣਾਂ ਭਾਈਆਂ ਨੂੰ ਕਹਿੰਦੀ ਹਾਂ, ਜਿਹੜੀ ਆਪਣੇ ਵਾਲੀ ਪੀੜ੍ਹੀ ਹੈ, ਮੇਰੇ ਹਿਸਾਬ ਨਾਲ ਤਾਂ ਇਹ ਲਾਸਟ ਪੀੜ੍ਹੀ ਹੈ। ਜੇ ਤਾਂ ਬੱਚੇ ਆਪਣੇ ਆਪ 'ਚ ਗਾਹਾਂ ਵਾਲੀ ਪੀੜ੍ਹੀ ਸੁਧਾਰ ਕਰ ਲੈਣਗੇ, ਫਿਰ ਤਾਂ ਚੰਗੇ ਰਹਿਣਗੇ, ਵਧੀਆ ਜ਼ਿੰਦਗੀ ਬਤੀਤ ਹੋ ਜੂ। ਪਰ ਜੇ ਇਹਨਾਂ ਦਾ ਆਹੀ ਠੂਠੇ ਨਾਲ ਕੰਦਾਲੇ ਵੱਜਦੇ ਰਹੇ, ਬਈ ਇਹਨਾਂ ਨੇ ਸਾਰੇ ਪਾਸਿਓਂ ਸਿਰਫ ਆਪਣੇ ਆਪ ਖਾਤਰ ਹੀ, ਆਪਣੇ ਖਾਤਰ ਮਤਲਬ ਰੱਖਣਾ, ਫੇਰ ਨਹੀਂ, ਫੇਰ ਨਹੀਂ, ਫਿਰ ਕੁਛ ਨਹੀਂ ਬਣਨਾ ਇਹਨਾਂ ਦਾ। ਸੋਈ ਗੱਲਾਂ ਹੁਣ ਜਿੱਥੇ ਅਸੀਂ ਚਾਰ ਜੁਟ ਕੇ, ਮੈਂ ਅੱਗੇ ਵੀ ਵੀਡੀਓ 'ਚ ਕਿਹਾ ਵੀ ਜਿੱਥੇ ਅਸੀਂ ਚਾਰ ਹਾਣ ਪ੍ਰਮਾਣ ਦੀਆਂ ਜੁਟ ਕੇ ਬਹਿ ਜਾਂਦੀਆਂ, ਅਗਲਾ ਦੇਖਦਾ, ਉੱਥੇ ਤੋਂ ਹਾਸੇ ਦੀ ਆਵਾਜ਼ ਆਉਂਦੀ ਹੈ। ਭਾਈ ਮੇਰਾ ਤਾਂ ਸੁਭਾਅ ਖੁੱਲ੍ਹ ਖੁੱਲ੍ਹ ਕੇ ਹੱਸਣ ਦਾ, ਪਹਿਲ 'ਤੇ ਹੀ, ਅੱਜ ਤੋਂ ਨਹੀਂ, ਪਹਿਲ 'ਤੇ ਹੀ, ਭਾਵੇਂ ਕਿਸੇ ਨੂੰ ਚੰਗਾ ਲੱਗੇ, ਭਾਵੇਂ ਕਿਸੇ ਨੂੰ ਲੱਗੇ ਮਾੜਾ, ਠੀਕ ਹੈ ਜੀ। ਆਪਾਂ ਤਾਂ, ਮੇਰੀ ਤਾਂ ਰੂਹ ਦੀ ਖੁਰਾਕ ਹੈ ਖਿੜ ਖਿੜ ਕੇ ਹੱਸਣਾ, ਠੀਕ ਹੈ। ਕਈ ਕਈ ਭੈਣਾਂ ਦਾ, ਚੱਲ ਬਹਿ ਕੇ ਗੱਲ ਕਰਦੀ ਹਾਂ, ਕਈ ਭੈਣਾਂ ਦਾ ਸੁਭਾਅ ਹੁੰਦਾ ਨਾ, ਹਸਾਈਆਂ ਹੋਈਆਂ ਵੀ ਨਹੀਂ ਹੱਸਦੀਆਂ। ਮੈਂ ਕਹਿੰਦੀ ਹੁੰਦੀ ਹਾਂ ਵੀ ਜ਼ਿੰਦਗੀ 'ਚ ਖੁਸ਼ ਰਿਹਾ ਕਰੋ, ਪਤਾ ਨਹੀਂ ਕਿਹਦੀ ਸੰਝ ਹੈ, ਕਿਹਦੀ ਸਵੇਰ ਹੈ। ਠੀਕ ਹੈ ਜੀ, ਬਈ ਸੋਈ ਗੱਲਾਂ ਨੇ। ਪਤਾ ਨਹੀਂ ਕੀ ਹੋ ਗਿਆ ਦੁਨੀਆ ਨੂੰ, ਪਤਾ ਨਹੀਂ ਕੀ ਹੋ ਗਿਆ, ਤਾਂ ਹੀ ਲੋਕ ਦਿਲ ਦੀਆਂ ਗੱਲਾਂ ਦਿਲ 'ਚ ਰੱਖਣ ਲੱਗ ਗਏ, ਆਪਣੇ ਹਾਸੇ ਠੱਠੇ ਆ ਜਿਹੜੇ ਅੰਦਰੇ ਦੱਬਣ ਲੱਗ ਗਏ। ਠੀਕ ਹੈ ਜੀ, ਹੁਣ ਜਿਹੜਾ ਰੋਣਾ ਹੈ ਅਸੀਂ ਅੰਦਰੇ ਆਪਣੇ ਅੰਦਰੇ ਲੜਾਈ ਕਰੀ ਜਾਂਦੇ ਹਾਂ, ਅੰਦਰੇ ਲੜਾਈਆਂ ਚੱਲੀ ਜਾਂਦੀਆਂ ਸਾਡੇ ਸਾਡੇ ਰੋਣੇ ਧੋਣੇ, ਸਾਡਾ ਅੱਗ ਧੂੰਆਂ ਸਭ ਅੰਦਰੇ ਹੈ, ਕਿਉਂਕਿ ਜ਼ਮਾਨੇ ਨੇ ਗੇੜ ਖਾ ਲਿਆ, ਸਾਨੂੰ ਉਹ ਰੂਹਾਂ ਨਹੀਂ ਲੱਭਦੀਆਂ। ਸਾਡੇ ਮਾਪੇ ਆ, ਮਾਪੇ ਸਾਡੇ ਬਿਰਧ ਅਵਸਥਾ 'ਚ ਆ ਜਾਂਦੇ ਆ, ਜਦੋਂ ਮਾਵਾਂ ਸਾਨੂੰ ਛੱਡ ਕੇ ਚਲੇ ਜਾਂਦੀਆਂ ਫਿਰ ਹੋਰ ਦੁੱਗਣਾ ਚੌਗਣਾ ਦੁੱਖ ਸਰੀਰ ਨੂੰ ਲੱਗ ਜਾਂਦਾ ਵੀ ਗੱਲ ਕਰੀਏ ਤਾਂ ਕਰੀਏ ਕਿੱਥੇ, ਕੋਈ ਜਗ੍ਹਾ ਨਹੀਂ ਰਹੀ ਹੈਗੀ ਜਿੱਥੇ ਦਿਲ ਦੀ ਗੱਲ ਕਰ ਲਈਏ। ਕਿਉਂਕਿ ਜਦੋਂ ਸਾਡੀਆਂ ਜ਼ਿੰਦਗੀ 'ਚ ਗੱਲਾਂ ਲੀਕ ਵੱਜੀਆਂ ਹੁੰਦੀਆਂ ਨਾ, ਫਿਰ ਅਸੀਂ ਉੱਥੋਂ ਦਿਲ ਦੀ ਗੱਲ ਕਰਨੀ ਬੰਦ ਕਰ ਦਿੰਦੇ ਹਾਂ ਵੀ ਛੱਡ, ਇਹ ਇਨਸਾਨ ਨੇ ਅੱਗੇ ਸਾਡੀ ਦਿਲ ਦੀ ਗੱਲ ਛਪਾਈ ਨਹੀਂ, ਹੁਣ ਇਹਦੇ ਕੋਲ ਆਪਾਂ ਨੇ ਗਾਹਾਂ ਨੂੰ ਦਿਲ ਦੀ ਗੱਲ ਕਰਨੀ ਨਹੀਂ। ਠੀਕ ਹੈ ਜੀ, ਜਿਹੜਾ ਮਾਵਾਂ ਦਾ ਦਿਲ ਹੁੰਦਾ ਖੂਹ ਹੁੰਦਾ, ਉਹਦੇ ਵਿੱਚ ਗੱਲ ਗਿਰ ਕੇ ਮੁੜ ਕੇ ਨਿਕਲਣੀ ਨਹੀਂ ਹੈਗੀ। ਸੋ ਇਹ ਗੱਲਾਂ ਨੇ ਮੈਂ ਬਹੁਤ ਦੇਖਦੀ ਹੁੰਦੀ ਹਾਂ। ਮੈਂ ਭੈਣਾਂ ਨੂੰ ਕਹਿੰਦੀ ਹੁੰਦੀ ਹਾਂ ਵੀ ਆਪਣੇ ਪਰਿਵਾਰਾਂ 'ਚ ਖੁਸ਼ ਰਿਹਾ ਕਰੋ, ਆਪਣੇ ਜੀਵਨ ਸਾਥੀਆਂ ਨਾਲ ਖੁਸ਼ ਰਿਹਾ ਕਰੋ, ਆਪਣੇ ਧੀਆਂ ਪੁੱਤਾਂ ਨਾਲ ਖੁਸ਼ ਰਿਹਾ ਕਰੋ। ਧੀਆਂ ਪੁੱਤਾਂ ਨੂੰ ਵੀ ਮੈਂ ਕਹਿੰਦੀ ਹਾਂ ਵੀ ਪੁੱਤਰੋ, ਮਾਪਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਤੁਹਾਨੂੰ ਐਂ ਲੱਗਦਾ ਵੀ ਤੁਸੀਂ ਉੱਦਾਂ ਹੀ ਬਸ ਵੱਡੇ ਹੋ ਗਏ, ਨਹੀਂ, ਤੁਹਾਨੂੰ ਵੱਡੇ ਕਰਨ 'ਚ, ਤੁਹਾਨੂੰ ਪਾਲਣ ਪੋਸ਼ਣ ਤੁਹਾਡਾ ਕਰਨ 'ਚ ਬਹੁਤ ਕੁਛ ਸਹਿਆ ਹੁੰਦਾ ਮਾਪਿਆਂ ਨੇ, ਬਹੁਤ ਅੰਦਰ ਅੱਗ ਧੂੰਆਂ ਹੁੰਦਾ। ਜਦੋਂ ਤੁਸੀਂ ਵੱਡੇ ਹੋ ਜਾਂਦੇ ਹੋ ਫਿਰ ਤੁਸੀਂ ਮਰਜ਼ੀ ਦੇ ਮਾਲਕ ਬਣ ਜਾਂਦੇ ਹੋ। ਕਈ ਵਾਰ ਮਾਂ ਬਾਪ ਨੂੰ ਇਗਨੋਰ ਕਰਨ ਲੱਗ ਜਾਂਦੇ ਹੋ, ਮਾਂ ਬਾਪ ਦੀ ਗੱਲ ਦਿਲ ਦੀ ਸੁਣਦੇ ਨਹੀਂ, ਕਹਿ ਦਿੰਦੇ ਛੱਡ ਤੇਰਾ ਤਾਂ ਇਹੀ ਰਾਗ ਹੈ। ਰਾਗ ਨਹੀਂ ਇਹ ਹੁੰਦਾ, ਇਹ ਰਾਗ ਨਹੀਂ ਹੁੰਦਾ, ਇਹ ਦਿਲ ਦੀ ਸਾਂਝ ਹੁੰਦੀ ਹੈ। ਇਹ ਦਿਲ ਕਹਿੰਦੇ ਆ ਮਨ, ਜੇ ਮਾਂ ਬਾਪ ਨੂੰ ਕਿਤੇ ਹੋਰ ਨਹੀਂ ਨਾ ਜਗ੍ਹਾ ਲੱਭਦੀ, ਮਾਂ ਬਾਪ ਆਪਣੇ ਧੀ ਪੁੱਤ ਨਾਲ ਬੈਠ ਕੇ ਮਨ ਹਲਕਾ ਕਰਦਾ। ਸੁਣ ਲਿਆ ਕਰੋ ਮਾਂ ਬਾਪ ਦੀ, ਹਮੇਸ਼ਾ ਆਪਣੀਆਂ ਸੁਣਾਉਣ 'ਤੇ ਨਾ ਰਿਹਾ ਕਰੋ, ਮਾਂ ਬਾਪਾਂ ਦੀਆਂ ਵੀ ਸੁਣ ਲਿਆ ਕਰੋ। ਸੋ ਇਹ ਗੱਲਾਂ ਮੈਂ ਤਾਂ ਇਹੀ ਕਹਿੰਦੀ ਹਾਂ ਵੀ ਉਹ ਇਨਸਾਨ ਕਿਤੇ ਨਾ ਕਿਤੇ ਦਿਮਾਗੀ ਜਾਂ ਦਿਲ ਕੰਨੀਓਂ ਸਹੀ ਰਹੂਗਾ ਜਿਹਦੀਆਂ ਦਿਲ ਦੀਆਂ ਕੋਈ ਸੁਣਦਾ। ਦਿਲ ਦੀਆਂ ਸਾਡੀਆਂ ਤਿੰਨ ਜਗ੍ਹਾਵਾਂ ਹੁੰਦੀਆਂ ਨੇ, ਇੱਕ ਮਾਪੇ, ਪਹਿਲੇ ਨੰਬਰ 'ਤੇ ਮਾਪੇ ਹੁੰਦੇ ਨੇ ਸਾਡੇ, ਦੂਜੇ ਨੰਬਰ 'ਤੇ ਸਾਡਾ ਜੀਵਨ ਸਾਥੀ ਹੁੰਦਾ, ਤੀਜੇ ਨੰਬਰ 'ਤੇ ਸਾਡੀ ਔਲਾਦ ਹੁੰਦੀ ਹੈ। ਜੇ ਔਲਾਦ ਸਾਨੂੰ ਸਮਝੇ ਨਾ, ਮਾਪੇ ਸਾਡੇ ਤੁਰ ਜਾਣ, ਠੀਕ ਹੈ, ਜੀਵਨ ਸਾਥੀ ਵੀ ਸਾਨੂੰ ਸਮਝੇ ਨਾ, ਉਹਨੂੰ ਵੀ ਸਾਡੀਆਂ ਦਿਲ ਦੀਆਂ ਗੱਲਾਂ ਰਾਗ ਹੀ ਲੱਗਣ, ਫਿਰ ਇਨਸਾਨ ਨੂੰ ਕੋਈ ਜਗ੍ਹਾ ਨਹੀਂ ਹੈਗੀ। ਫਿਰ ਤਾਂ ਲੜਾਈਆਂ ਅੰਦਰੇ ਅੰਦਰ ਚੱਲਦੀਆਂ, ਅੰਦਰ ਅੰਦਰ ਜਿਹੜੀਆਂ ਲੜਾਈਆਂ ਚੱਲਦੀਆਂ ਉਹ ਸਾਡੇ ਰੋਗ ਪੈਦਾ ਕਰ ਦਿੰਦੀਆਂ ਨੇ। ਜਦੋਂ ਅਸੀਂ ਰੋਗ ਪੈਦਾ ਕਰ ਲੈਂਦੇ ਹਾਂ ਆਪਣੇ ਅੰਦਰ ਹੀ ਅੰਦਰ, ਫਿਰ ਅਸੀਂ ਉਮਰ ਤੋਂ ਪਹਿਲਾਂ ਕਈ ਵਾਰ ਲੰਘ ਜਾਂਦੇ ਹਾਂ, ਕਈ ਵਾਰ ਉਮਰ ਤੋਂ ਪਹਿਲਾਂ ਅਸੀਂ ਬੁੱਢੇ ਹੋ ਜਾਂਦੇ ਹਾਂ। ਸੋ ਇਹ ਗੱਲਾਂ ਇੱਕ ਦੂਏ ਨੂੰ ਘਰਾਂ ਪਰਿਵਾਰਾਂ 'ਚ ਸਮਝਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਹਰੇਕ ਇਨਸਾਨ ਦੀ ਜ਼ਿੰਦਗੀ 'ਚ ਕੁਛ ਨਾ ਕੁਛ ਤਾਂ ਚੱਲਦਾ ਹੈ।
ਮਾਪੇ ਬੱਚਿਆਂ ਨੂੰ ਸਮਝਿਆ ਕਰੋ, ਬੱਚੇ ਮਾਪਿਆਂ ਨੂੰ ਸਮਝਿਆ ਕਰੋ। ਬਸ ਹੁਣ ਤਾਂ ਇੰਨਾ ਕੁ ਜੇ ਅਸੀਂ ਚਾਰ ਦੀਵਾਰੀ 'ਚ ਇੱਕ ਦੂਏ ਨੂੰ ਸਮਝਾਂਗੇ ਤਾਂ ਸਾਡਾ ਸਮਾਂ ਵਧੀਆ ਲੰਘ ਜੂ, ਨਹੀਂ ਦੇਹਲੀ ਤੇ ਬਾਹਰ ਅਸੀਂ ਕਿਸੇ ਦੇ ਕੁਛ ਨਹੀਂ ਲੱਗਦੇ। ਠੀਕ ਹੈ ਜੀ, ਸੋ ਇਹ ਗੱਲਾਂ। ਵਾਕਿਆ ਹੀ ਦੁਨੀਆਂਦਾਰੀ 'ਚ ਬਹੁਤ ਬੜਾ ਬਦਲਾਅ ਆਇਆ ਜਿੱਥੇ ਦਿਲ ਦੀਆਂ ਸਾਂਝਾਂ ਮੁੱਕ ਗਈਆਂ। ਆਪਾਂ ਆਲੇ ਦੁਆਲੇ ਦੇਖਦੇ ਹਾਂ, ਦੁਨੀਆ 'ਤੇ ਅੱਗ ਵਰਸਦੀ ਹੈ। ਚਲੋ ਠੀਕ ਹੈ ਜੀ, ਮੈਂ ਆਈ ਸੀ ਤੁਹਾਡੇ ਸਾਹਮਣੇ ਪਪੀਤੇ ਤੋੜਨ। ਪਪੀਤੇ ਸੁੱਖ ਨਾਲ ਸੋਹਣੇ ਨੇ, ਵਧੇ ਫੁੱਲੇ ਹੋਏ ਨੇ, ਅਤੇ ਹੁਣ ਇਹਨਾਂ ਨੂੰ ਮੈਂ ਬਣਾਉਂਗੀ ਇਹਨਾਂ ਦੀ ਸਬਜ਼ੀ। ਬੜੀ ਟੇਸਟੀ ਸਬਜ਼ੀ ਬਣਦੀ ਆ, ਖੁੱਲ੍ਹੇ ਜਿਹੇ ਪਿਆਜ਼ ਪਾ ਕੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।